ਹਰ ਵਾਰ ਦੀ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੇਚ ਫਸੇ ਹੋਏ ਨਜ਼ਰ ਆ ਰਹੇ ਨੇ। ਤੇ ਦੱਸ ਦਈਏ ਕਿ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਹੁਣ ਭੜਕਦੇ ਹੋਏ ਫਿਰ ਤੋਂ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਹੁਣ ਕਿਸਾਨਾਂ ਦੇ ਪੱਖ ਦੇ ਵਿੱਚ ਪੰਜਾਬ ਸਰਕਾਰ ਨੂੰ ਮੁੜ ਤੋਂ ਜਿਹੜਾ ਕਿ ਕਿਹਾ ਹੈ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਹੈ ਤੇ ਹੁਣ ਜੋ ਦੁਰਵਿਵਹਾਰ ਕੀਤਾ ਗਿਆ ਹੈ, ਉਸ ਨੂੰ ਲੈ ਕੇ ਕਿਸਾਨਾਂ ਨੂੰ ਜੋ ਹਿਰਾਸਤ ਦੇ ਵਿੱਚ ਲਿਆ ਗਿਆ, ਉਹ ਬਹੁਤ ਉਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਤੇ ਕਾਂਗਰਸ ਪਾਰਟੀ ਲਗਾਤਾਰ ਆਮ ਆਦਮੀ ਪਾਰਟੀ ਦੇ ਉੱਤੇ ਪਲਟਵਾਰ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਸੁਖਪਾਲ ਸਿੰਘ ਖਹਿਰਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਦੂਜੇ ਪਾਸੇ ਕਿਸਾਨਾਂ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਹੋਏ ਨਜ਼ਰ ਆ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਦਾ ਕੀ ਕਹਿਣਾ ਹੈ।
ਭਗਵੰਤ ਮਾਨ ਤੈਸ਼ ਚ ਆਣ ਕੇ, ਆਪਣਾ ਪੇਸ਼ੈਂਸ ਗੁਆ ਕੇ, ਚੰਗੀ ਭਲੀ ਕਿਸਾਨਾਂ ਦੀ ਐਸਕੇਐਮ ਦੀ ਵੱਡੀ ਮੀਟਿੰਗ ਦੇ ਵਿੱਚੋਂ ਉੱਠ ਕੇ ਦੌੜ ਗਿਆ ਔਰ ਉਹਨਾਂ ਨੂੰ ਇਹ ਲੌਜਿਕ ਦੇ ਕੇ ਗਿਆ ਕਿ ਧਰਨੇ ਮਾਰਨ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ, ਲੋਕਾਂ ਦਾ ਵਪਾਰ ਖਰਾਬ ਹੁੰਦਾ ਔਰ ਜਿਵੇਂ ਕਿ ਪਹਿਲਾਂ ਮਿਥਿਆ ਹੁੰਦਾ। ਔਰ ਫਿਰ ਦੇਰ ਰਾਤ, ਅੱਧੀ ਰਾਤ ਸਾਰੇ ਪੰਜਾਬ ਦੇ ਜਿਹੜੇ ਪ੍ਰਮੁੱਖ ਕਿਸਾਨ ਆਗੂ ਸੀਗੇ, ਉਹਨਾਂ ਦੇ ਘਰਾਂ 'ਚ ਛਾਪੇ ਮਾਰ ਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਵਾ। ਇਸ ਨੂੰ ਐਮਰਜੈਂਸੀ ਕਿਹਾ ਜਾ ਸਕਦਾ ਕਿਉਂਕਿ ਅਨਐਲਾਨੀ ਐਮਰਜੈਂਸੀ। ਇਦਾਂ ਹੀ ਕਿਸੇ ਵਕਤ ਜਦੋਂ ਦੇਸ਼ 'ਚ ਐਮਰਜੈਂਸੀ ਲੱਗੀ ਸੀ, ਲੋਕਾਂ ਦੇ ਬੋਲਣ ਦਾ ਅਧਿਕਾਰ ਖੋਹ ਲਿਆ ਸੀ, ਪੈਨ ਨਾਲ ਲਿਖਣ ਦਾ ਅਧਿਕਾਰ ਮੀਡੀਆ ਦਾ ਖੋਹ ਲਿਆ ਸੀਗਾ। ਤੇ ਆਹ ਜਿਹੜਾ ਐਡੇ ਵੱਡੇ ਪੱਧਰ ਦੇ ਉੱਤੇ ਹਮਲਾ ਕੀਤਾ ਕਿਸਾਨ ਆਗੂਆਂ ਦੇ ਉੱਤੇ, ਇਹ ਇੱਕ ਕਿਸਮ ਦਾ ਮੈਂ ਕਹਿ ਸਕਦਾ ਕਿ ਪੰਜਾਬ ਨੂੰ ਹੁਣ ਪੁਲਿਸ ਸਟੇਟ ਬਣਾ ਦਿੱਤਾ ਗਿਆ ਵਾ। ਪਹਿਲਾਂ ਆਪੋਜੀਸ਼ਨ ਦੀ ਆਵਾਜ਼ ਬੰਦ ਕਰਾਈ ਗਈ, ਫਿਰ ਜਿਹੜੇ ਕਾਰਕੁਨ ਐਕਟਿਵਿਸਟ ਸੀਗੇ ਵੱਖ-ਵੱਖ ਤਰ੍ਹਾਂ ਦੇ, ਫਿਰ ਉਹਨਾਂ ਤੇ ਪਰਚੇ ਦਰਜ ਕਰਕੇ ਅਰੈਸਟਾਂ ਪਾ ਕੇ ਜੇਲ੍ਹਾਂ 'ਚ ਸੁੱਟ ਕੇ ਉਹਨਾਂ ਦੀ ਆਵਾਜ਼ ਬੰਦ ਕਰਾਈ ਗਈ। ਥੋੜੇ ਦਿਨ ਪਹਿਲਾਂ ਹੀ ਮਨਿੰਦਰਜੀਤ ਸਿੰਘ ਸਿੱਧੂ ਤੇ ਕਸੂਰ ਵੀ ਐਮਐਲਏ ਦਾ ਤੇ ਪਰਚਾ ਵੀ ਉਲਟਾ ਉਹਦੇ ਤੇ ਦਰਜ ਕੀਤਾ ਗਿਆ। ਇਹ ਜੋ ਕੁਝ ਹੋ ਰਿਹਾ, ਇਸੇ ਨੂੰ ਤਾਨਾਸ਼ਾਹ ਕਹਿੰਦੇ ਨੇ, ਇਸੇ ਨੂੰ ਡਿਕਟੇਟਰਸ਼ਿਪ ਕਹਿੰਦੇ ਨੇ। ਔਰ ਅਫਸੋਸ ਇਸ ਗੱਲ ਦਾ ਕਿ ਇਹਨਾਂ ਦੀ ਪਾਰਟੀ ਖੁਦ ਅੰਦੋਲਨ ਚੋਂ ਨਿਕਲੀ ਹੋਈ ਆ। ਜਿਹੜੇ ਖੁਦ ਪਾਰਟੀ ਦਾ ਪੈਦਾਇਸ਼ ਹੀ ਅੰਦੋਲਨ ਚ ਹੋਵੇ, ਜਿਹੜਾ ਅੰਨਾ ਹਜ਼ਾਰੇ ਨੇ ਕੀਤਾ ਉੱਥੇ ਦਿੱਲੀ ਬੈਠ ਕੇ, ਕੀ ਭਗਵੰਤ ਸਿੰਘ ਮਾਨ ਉਦੋਂ ਦਿੱਲੀ ਦਾ ਵਪਾਰ ਤੇ ਲੋਕਾਂ ਨੂੰ ਉੱਥੇ ਹਰਾਸਮੈਂਟ ਨਹੀਂ ਹੋਈ ਹੋਵੇਗੀ? ਕਿੰਨੇ ਮਹੀਨੇ ਉਹ ਅੰਦੋਲਨ ਚੱਲਿਆ? ਔਰ ਜਦੋਂ ਤੁਸੀਂ ਆਪੋਜੀਸ਼ਨ ਸੀਗੇ ਜਾਂ ਹੁਣ ਜਦੋਂ ਕੇਜਰੀਵਾਲ ਆਪੋਜੀਸ਼ਨ ਚ ਆ, ਕੀ ਅਤੀਸ਼ੀ ਰੋਜ਼ ਸੜਕਾਂ ਤੇ ਬੈਠ ਕੇ ਤੇ ਉੱਥੇ ਵਿਰੋਧ ਨਹੀਂ ਕਰਦੀ ਸਰਕਾਰ ਦਾ? ਕਿਉਂਕਿ ਸਾਡਾ ਫੰਡਾਮੈਂਟਲ ਰਾਈਟ ਆ, ਸਾਨੂੰ ਸੰਵਿਧਾਨ ਨੇ ਦਿੱਤਾ ਕਿ ਤੁਸੀਂ ਆਪਣੀ ਗੱਲ ਰੱਖ ਸਕਦੇ ਆ ਔਰ ਆਪਣੀ ਗੱਲ ਜਦੋਂ ਸਰਕਾਰਾਂ ਨਹੀਂ ਸੁਣਦੀਆਂ, ਫਿਰ ਤੁਸੀਂ ਪ੍ਰੋਟੈਸਟ ਕਰ ਸਕਦੇ। ਪ੍ਰੋਟੈਸਟ ਕਰਨ ਦਾ ਅਧਿਕਾਰ ਵੀ ਤੁਸੀਂ ਖੋਹ ਰਹੇ ਲੋਕਾਂ ਦੇ ਵਿੱਚੋਂ। ਔਰ ਆਪਾਂ ਸਾਰਿਆਂ ਨੂੰ ਪਤਾ ਕਿ ਐਸਕੇਐਮ ਨੇ ਦਿੱਲੀ ਵਿੱਚ ਕਿੰਨਾ ਸ਼ਾਂਤਮਈ ਸਵਾ ਸਾਲ ਅੰਦੋਲਨ ਕੀਤਾ, ਸ਼ਾਂਤਮਈ ਰਿਹਾ ਬਿਲਕੁਲ ਵੀ। ਤੁਸੀਂ ਪੀਸਫੁਲ ਪ੍ਰੋਟੈਸਟ ਦਾ ਵੀ ਪੰਜਾਬ ਚੋਂ ਲੋਕਾਂ ਦਾ ਅਧਿਕਾਰ ਖੋਹ ਕੇ ਕੀ ਦੱਸਣਾ ਚਾਹੁੰਦੇ ਹੋ ਕਿ ਤੁਸੀਂ ਕੀ ਪੰਜਾਬ ਦੇ ਲੋਕਾਂ ਦੀ ਆਵਾਜ਼ ਬੰਦ ਕਰਾਉਣਾ ਚਾਹੁੰਦੇ ਹੋ? ਉਹਨਾਂ ਨੂੰ ਧਮਕਾਉਣਾ ਚਾਹੁੰਦੇ ਹੋ? ਉਹਨਾਂ ਨੂੰ ਡਰਾ ਡਰਾ ਕੇ ਉਹਨਾਂ ਦੀ ਬਾਹਾਂ ਮਰੋੜ ਕੇ ਪੰਜਾਬ ਤੇ ਰਾਜ ਕਰਨਾ ਚਾਹੁੰਦੇ ਹੋ? ਲੱਖ ਦੀ ਲਾਨਤ ਹੈ ਯਾਰ ਤੁਹਾਡੇ ਤੇ, ਲੱਖ ਦੀ ਲਾਨਤ ਹੈ ਤੁਹਾਡੇ ਤੇ। ਮੇਰਾ ਖਿਆਲ ਹੈ ਤੁਸੀਂ ਤਾਂ ਬੀਜੇਪੀ ਤੇ ਮੋਦੀ ਦਾ ਵੀ ਰਿਕਾਰਡ ਤੋੜ ਦਿੱਤਾ। ਇਸ ਤਰ੍ਹਾਂ ਨਾਲ ਤਾਂ ਬੀਜੇਪੀ ਤੇ ਮੋਦੀ ਨੇ ਵੀ ਲੋਕਾਂ ਨੂੰ ਇਸ ਵੱਡੇ ਪੱਧਰ ਦੇ ਉੱਤੇ ਹਿਰਾਸਤ 'ਚ ਨਹੀਂ ਲਿਆ। ਠੀਕ ਹੈ, ਉਹਨਾਂ ਨੇ ਦਿੱਲੀ ਵਿੱਚ ਆਣ ਕੇ ਉਹਨਾਂ ਨੇ ਦਿੱਲੀ ਦੇ ਬਾਰਡਰ ਤੋਂ ਅੱਗੇ ਨਹੀਂ ਵਧਣ ਦਿੱਤਾ, ਪਰ ਸਵਾ ਸਾਲ ਉੱਥੇ ਬੈਠੇ ਰਹੇ, ਉਹ ਪੀਸਫੁਲ ਪ੍ਰੋਟੈਸਟ ਕਰਦੇ ਰਹੇ ਨਾ। ਦਿੱਲੀ ਅਕਸਰ main national highway approach to the capital ਆ, ਉਹ ਵੀ ਬੰਦ ਕੀਤਾ ਹੋਇਆ ਸੀ ਉਹਨਾਂ ਨੇ, ਲੇਕਿਨ ਉਹਨਾਂ ਨੇ ਕੁਝ ਨਹੀਂ ਕਿਹਾ। ਤੁਸੀਂ ਤਾਂ ਯਾਰ ਆਪਣੇ ਪੰਜਾਬ ਦੇ ਲੋਕਾਂ ਤੇ ਤਸ਼ੱਦਦ ਕਰਨ ਤੇ ਉਤਰ ਆ ਗਏ। ਚਾਹੇ ਮੈਂ ਆਗੂਆਂ ਦਾ ਨਾਮ ਨਹੀਂ ਲੈਂਦਾ, ਭਾਰਤੀ ਕਿਸਾਨ ਯੂਨੀਅਨ ਦੇ ਵੱਖ-ਵੱਖ ਆਗੂਆਂ ਨੂੰ ਕੱਲ ਰਾਤ ਦਾ ਤੁਸੀਂ ਉਹਨਾਂ ਨੂੰ ਅਰੈਸਟ ਕੀਤਾ ਹੋਇਆ। ਇੱਥੋਂ ਇੱਕ ਗੱਲ ਹੋਰ ਬੜੀ ਸਪਸ਼ਟ ਹੋ ਰਹੀ ਹੈ, ਹੁਣ ਲੋਕੋ ਅੱਛੀ ਤਰ੍ਹਾਂ ਸਮਝੋ ਕਿ ਇਹ ਐਂਟੀ ਪੰਜਾਬ ਵੀ ਹੈ ਔਰ ਐਂਟੀ ਸਿੱਖ ਵੀ ਸਾਬਤ ਹੋ ਚੁੱਕਾ। ਜਿੱਦਾਂ ਸਾਡੇ ਨੌਜਵਾਨਾਂ ਨੂੰ NSA ਲਾ ਕੇ ਦਿਬਰੂਗੜ੍ਹ ਪਿਛਲੇ 2-2.5 ਸਾਲ ਦਾ ਰੱਖਿਆ ਹੋਇਆ, ਫਿਰ ਯੂਆਪਾ ਲਾ ਦਿੱਤੇ ਉੱਤੇ। ਅੱਜ ਪੰਜਾਬ ਦੇ ਵਿੱਚ ਫਰਜ਼ੀ ਪੁਲਿਸ ਮੁਕਾਬਲੇ ਵੀ ਚੱਲ ਰਹੇ ਨੇ, ਐਂਟੀ ਸਿੱਖ ਵੀ ਸਾਬਤ ਹੋ ਗਿਆ ਤੇ ਹੁਣ ਇਹ ਐਂਟੀ ਫਾਰਮਰ ਵੀ ਸਾਬਤ ਹੋ ਗਿਆ ਵਾ। ਕਿਸਾਨਾਂ ਨੂੰ ਜਿਹੜਾ ਸ਼ੰਭੂ ਦੀ ਬਾਰਡਰ ਤੇ ਜਿਹੜੀ ਦੀਵਾਰ ਲਾਈ ਹੋਈ ਹੈ ਨਾ, ਉਹ ਸਾਡੀ ਟੈਰੀਟਰੀ 'ਚ ਆ। ਜਿਹੜਾ ਹਰਿਆਣਾ ਪੁਲਿਸ ਨੇ ਆਣ ਕੇ ਟੀਅਰ ਗੈਸ ਸੁੱਟੇ ਤੇ ਸ਼ੁਭਕਰਨ ਨੂੰ ਮਾਰਿਆ ਗੋਲੀ ਮਾਰ ਕੇ, ਉਹ ਸਾਡੀ ਧਰਤੀ ਦੇ ਅੰਦਰ ਵੜ ਕੇ ਮਾਰਿਆ ਗਿਆ ਕਿਸਾਨ ਨੂੰ। ਮੈਂ ਤਾਂ ਬਹੁਤ ਦੇਰ ਦਾ ਕਹਿਣਾ ਕਿ ਬੀਜੇਪੀ ਦੀ ਬੀ ਟੀਮ ਹੈ ਭਗਵੰਤ ਮਾਨ, ਪੂਰਾ ਉਸੇ ਹੀ ਰਵੱਈਏ ਦੇ ਨਾਲ ਲੋਕਾਂ ਦੀ ਆਵਾਜ਼ ਨੂੰ ਕੁਚਲਣ ਲੱਗਿਆ, ਉਹਨਾਂ ਨੂੰ ਰੌਂਦਣ ਲੱਗਿਆ, ਉਹਨਾਂ ਨੂੰ ਦਬਾ ਰਿਹਾ ਵਾ। ਇਸ ਲਈ ਇਹਦੀ ਮੈਂ ਸਖਤ ਤੋਂ ਸਖਤ ਸ਼ਬਦਾਂ ਨਾਲ ਨਿਖੇਧੀ ਕਰਦੀ। ਮੈਂ ਆਪਣੇ ਕਾਂਗਰਸ ਦੇ ਸਾਰੇ ਕਿਸਾਨ ਵਿੰਗ ਦੇਸ਼ ਦਾ ਪ੍ਰੈਜ਼ੀਡੈਂਟ ਹਾਂ, ਪ੍ਰਧਾਨ ਹਾਂ। ਮੈਂ ਐਸਕੇਐਮ ਦੇ ਆਗੂਆਂ ਦੀ ਜੋ ਅਰੈਸਟ ਕੀਤੀ ਆ ਵੱਖ ਸਾਰੇ ਪੰਜਾਬ ਦੇ ਵਿੱਚ, ਉਹਨਾਂ ਦੀ ਨਿਖੇਧੀ ਕਰਦਾ ਵਾਂ ਔਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਤੁਹਾਡੇ ਨਾਲ ਆ ਪੰਜਾਬ ਦੇ ਲੋਕ। ਤੁਸੀਂ ਕੋਈ ਵੀ ਅਗਲਾ ਪ੍ਰੋਗਰਾਮ ਦਿਓਗੇ, ਅਸੀਂ ਹੁੰਮ ਹੁਮਾ ਕੇ ਪੂਰੀ ਜ਼ੋਰ ਦੇ ਨਾਲ ਤੁਹਾਡੀ ਇਮਦਾਦ ਕਰਾਂਗੇ। ਔਰ ਭਗਵੰਤ ਮਾਨ ਦਾ ਤੇ ਕੇਜਰੀਵਾਲ ਦਾ ਚਿਹਰਾ ਨੰਗਾ ਹੋ ਚੁੱਕਾ ਵਾ। ਇਹ ਬੀਜੇਪੀ ਦੇ ਏਜੰਟ ਨੇ। ਜੋ ਬੀਜੇਪੀ ਦਾ ਉੱਥੋਂ ਹੁਕਮ ਆਉਂਦਾ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦਾ ਅੰਦੋਲਨ ਨਹੀਂ ਕਰਨ ਦੇਣਾ, ਇਹਨੇ ਉਸ ਹੁਕਮ ਨੂੰ ਇੱਥੇ ਲਾਗੂ ਕੀਤਾ ਵਾ। ਇਹ ਤਾਂ ਬਹੁਤ ਅਫਸੋਸ, ਕਿਉਂਕਿ ਲੋਕਾਂ ਨੇ ਤਾਂ ਭੁਲੇਖੇ ਨਾਲ ਆਪਣਾ ਸਮਝ ਕੇ ਚੁਣਿਆ ਸੀ ਨਾ ਕਿ ਇਹਦੇ ਸਿਰ ਤੇ ਪੱਗ ਆ, ਇਹ ਕਿਸਾਨਾਂ ਦੀ ਗੱਲ ਕਰਦਾ ਤੇ ਕੇਜਰੀਵਾਲ ਪੰਜਾਬ ਦੀ ਗੱਲ ਕਰਦਾ, ਤੇ ਅਸੀਂ ਇਹਨੂੰ ਵੋਟ ਪਾ ਕੇ ਇਸ ਲਈ ਬਣਾਇਆ ਸੀ ਤੈਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਤੂੰ ਆਪਣੇ ਹੀ ਬੰਦਿਆਂ ਨੂੰ ਰਾਤ ਦੇਰ ਪੁਲਿਸ ਨੂੰ ਘਰਾਂ 'ਚ ਵਾੜ ਕੇ ਤਲਾਸ਼ੀਆਂ ਲੈ ਕੇ ਉਹਨਾਂ ਨੂੰ ਅੰਦਰ ਅਰੈਸਟ ਕਰੇਗਾ ਤੇ ਜੇਲ੍ਹਾਂ 'ਚ ਸੁੱਟੇਗਾ।